ਕਹਿੰਦੇ ਜਿਹੜਾ ਅਭਿਨੰਦਨ ਆਇਆ ਨਾ, ਕਹਿੰਦੇ ਮੋਦੀ ਸਾਹਿਬ ਨੇ ਦਬਾਅ ਪਾਇਆ captain amrinder ਸਿੰਘ ਦੇ ਵੀ ਤੂੰ ਰੂਸਾਂ ਨੂੰ ਉਧਰ ਭੇਜ ਦੇ, ਅਭਿਨੰਦਨ ਨੂੰ ਸਾਡੇ ਵੱਲ ਭੇਜ ਦੇਣਗੇ। ਕਹਿੰਦੇ ਇਹ ਸਮਝੌਤਾ ਹੋਇਆ, ਕਹਿੰਦੇ ਇਹਨੇ ਵੀ ਕੁਰਬਾਨੀ ਕੀਤੀ ਆ, ਉਹ ਟੈਂਪਰੇਰੀ ਕਹਿੰਦੇ ਭੇਜੀ ਆ, ਵੈਸੇ ਮੈਨੂੰ ਪਤਾ ਲੱਗਿਆ। ਤੇ ਮੈਂ ਕਿਹਾ ਚਲੋ ਜੇ ਇੰਨੀ ਕੁ ਵੀ ਕਰਤੀ, ਚਲੋ ਅਸੀਂ ਕਰ ਦਿੰਦੇ ਹਾਂ ਸਿਫਤ ਇਹਦੀ ਵੀ। ਸੋ ਇਹ ਕੁਛ ਵੀ ਹੋਇਆ ਤੇ ਉਹ ਵੀ ਮੈਂ ਫਿਰ ਮੋਦੀ ਸਾਹਿਬ ਦੀ ਸਿਫਤ ਕਰੀਏ ਵੀ ਉਹਨੇ captain amrinder ਸਿੰਘ ਨੂੰ ਇਸ ਗੱਲ ਤੇ ਤਾਂ ਮਨਾ ਲਿਆ। ਉਹ ਤਾਂ ਮਹਾਰਾਣੀ ਪ੍ਰਨੀਤ ਕੌਰ ਦੇ ਤੇ ਕਹੇ ਤੇ ਨਹੀਂ ਸੀ ਮੰਨਿਆ, ਉਹਨੇ ਜ਼ੋਰ ਲਾ ਲਿਆ ਵੀ ਜੋ ਛੱਡ ਦਾ ਖਹਿੜਾ, ਉਦੋਂ ਨਹੀਂ ਛੱਡਿਆ। ਤੇ ਜੇ ਮੋਦੀ ਸਾਹਿਬ ਦੇ ਕਹੇ ਤੇ ਰੂਸਾ ਉਧਰ ਭੇਜਤੀ, ਫਿਰ ਮੋਦੀ ਸਾਹਿਬ ਦੀ ਲਿਆਕਤ ਦੇਖੋ ਨਾ। ਸੋ ਇਸ ਕਰਕੇ ਇਹ ਕੁੱਲ ਮਿਲਾ ਕੇ ਮੈਂ ਕਹਿ ਸਕਦਾ ਅੱਜ ਦੇਸ਼ ਗੌਰਵ ਤੇ ਮਾਣ ਨਾਲ ਦੁਨੀਆ ਦੇ ਵਿੱਚ ਸਿਰ ਚੁੱਕ ਕੇ ਉੱਚਾ ਕਰ ਰਿਹਾ। ਟਾਈਮ ਐਲਾਨ ਹੋਣ ਵਾਲਾ, ਅੱਜ ਤੋਂ ਹੀ ਤੁਸੀਂ ਸਮਝ ਲਓ ਬਿਗਲ ਵਜਾ ਦਿਓ, ਘਰ ਘਰ ਜਾ ਕੇ ਸੁਨੇਹਾ, ਘਰ ਘਰ ਜਾ ਕੇ ਲੋਕਾਂ ਨੂੰ ਪੁਕਾਰ ਕਰਕੇ ਵੀ ਦੇਸ਼ ਦੇ ਹਿੱਤ 'ਚ, ਤੁਹਾਡੇ ਬੱਚਿਆਂ ਦੇ ਭਵਿੱਖ ਲਈ, ਤੁਹਾਡੇ ਲਈ ਇਹੀ ਫਾਇਦਾ ਕਿ ਆਉਣ ਵਾਲੀ ਸਰਕਾਰ ਜਿਹੜੀ ਫੇਰ ਨਰਿੰਦਰ ਭਾਈ ਮੋਦੀ ਦੀ ਪ੍ਰਧਾਨ ਮੰਤਰੀਸ਼ਿਪ ਦੀ ਹੋਵੇ ਤੇ ਅਸੀਂ ਇੱਥੋਂ ਜਿੱਤ ਕੇ ਜਾਈਏ। ਮੈਂ ਤੁਹਾਨੂੰ ਇੱਕ ਗੱਲ ਦਾ ਲਾਸਟ ਵਿੱਚ ਯਕੀਨ ਦਵਾਉਣਾ, ਮੈਂ ਲੋਕ ਸਭਾ 'ਚ ਵੀ ਕਹੀ ਸੀ ਇਹ ਗੱਲ ਵਾਜਪਾਈ ਸਾਹਿਬ ਦੇ ਟਾਈਮ, ਅੱਜ ਵੀ ਤੁਹਾਨੂੰ ਕਹਿਣਾ, ਮੈਂ ਜ਼ਿੰਮੇਵਾਰੀ ਨਾਲ ਕਹਿਣਾ, ਮੈਂ ਪਿਛੋਕੜ ਦੇ ਹਿਸਾਬ ਨਾਲ ਕਹਿਣਾ, ਜੇ ਅਗਲੇ 5 ਸਾਲਾਂ ਵਿੱਚ ਕਾਂਗਰਸ ਰਾਜ ਸੱਤਾ 'ਚ ਨਾ ਆਈ, ਨਰਿੰਦਰ ਭਾਈ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ, ਤਾਂ ਕਾਂਗਰਸ ਨਾਂ ਦਾ ਜਾਨਵਰ ਤੁਹਾਨੂੰ ਹਿੰਦੁਸਤਾਨ 'ਚ ਨਹੀਂ ਦਿਖੂਗਾ, ਸਾਫ਼ ਹੋ ਜਾਣਗੇ। ਸੋ ਸਾਫ਼ ਹੋ ਜਾਣਗੇ। ਮੈਂ ਤੁਹਾਨੂੰ ਦੱਸਦਾ, ਹੁਣ ਨਰਿੰਦਰ ਮੋਦੀ ਵੀ ਹੁਣ ਵਿਹਲਾ ਹੋ ਗਿਆ, ਹੁਣ ਰਗੜੇ ਚੰਗੇ ਕੱਢੂਗਾ ਇਹਨਾਂ ਦੇ, ਕਿਉਂਕਿ ਇਹ ਜਿਹੜੇ ਕਹਿੰਦੇ ਜਿਹੜੇ ਤੁਰੇ ਫਿਰਦੇ, ਹੁਣ ਤੱਕ ਤਾਂ ਉਹ ਸੁਧਾਰ ਕਰਦਾ ਰਿਹਾ, ਹੁਣ ਤੱਕ ਤਾਂ ਉਹਨੇ ਕੰਮ ਸੰਭਾਲਿਆ, ਹੁਣ ਇਹਨਾਂ ਤੇ ਆਊਗਾ, ਕਿਉਂਕਿ ਮੁਲਕ ਤੰਗ ਕਰਤਾ। ਜਿਹੜੇ ਆਪਣੇ ਸਿਪਾਹੀ ਜਿਹੜੇ ਜਾਨ ਤਲੀ ਤੇ ਰੱਖ ਕੇ ਦੁਸ਼ਮਣ ਦੇ ਦੇਸ਼ ਦੇ ਵਿੱਚ ਜਾਂਦੇ ਨੇ, ਜਿਹੜੀ ਪਾਰਟੀ ਉਹਨਾਂ ਤੇ ਭਰੋਸਾ ਨਹੀਂ ਕਰਦੀ, ਉਹਨਾਂ ਨੂੰ ਨਿੰਦਦੀ ਆ, ਉਹ ਤੋਂ ਮਾੜੀ ਪਾਰਟੀ ਕੀ ਹੋ ਸਕਦੀ ਆ? ਸਾਡੇ ਜਵਾਨ ਖੂਨ ਡੋਲਣ, ਸਾਡੀਆਂ ਸਰਹੱਦਾਂ ਤੇ ਰਾਖੀ ਲਈ ਲੋਕ ਪਹਿਰਾ ਦੇਣ, ਤੇ ਇਹ ਪਾਕਿਸਤਾਨ ਆਏ ਨਾ ਗਲਵੱਕੜੀਆਂ ਪਾਉਣ, ਉਹ ਤੋਂ ਮਾੜੀ ਪਾਰਟੀ ਕੀ ਹੋ ਸਕਦੀ ਆ? ਸੋ ਲੋਕ ਤਾਂ ਕਹਿੰਦੇ ਆ।